ਟਰੰਪ ਸਾਹਿਬ ਨੇ ਟੈਰਿਫ ਲਾਤੇ ਨੇ ਚਾਈਨਾ ਦੇ ਉੱਤੇ 34%। ਪਹਿਲਾਂ ਚਾਈਨਾ ਕਹਿੰਦਾ ਸੀ ਅਸੀਂ ਉਡੀਕਾਂਗੇ, ਦੇਖਾਂਗੇ, ਪਰ ਚਾਈਨਾ ਨੇ ਬਰਾਬਰ ਜੀ 34% ਟੈਰਿਫ ਜਿਹੜੀਆਂ ਜਿਵੇਂ ਟਰੰਪ ਨੇ ਲਾਇਆ, ਉਵੇਂ ਚਾਈਨਾ ਨੇ ਟਿਟ ਫॉਰ ਟੈਟ ਬਰਾਬਰ ਕੰਮ ਕਰ ਦਿੱਤਾ। ਪਹਿਲਾਂ ਚਾਈਨਾ ਨੇ ਕਿਹਾ ਸੀ ਵੀ ਅਸੀਂ 2 ਹਫ਼ਤੇ ਦੇਖਾਂਗੇ ਜਾਂ 3 ਹਫ਼ਤੇ ਦੇਖਾਂਗੇ, ਅਸੀਂ ਵੇਟ ਕਰਾਂਗੇ, ਪਰ ਉਹਨਾਂ ਨੇ ਨਾਲ ਹੀ ਇਹ ਕੰਮ ਕਰ ਦਿੱਤਾ। ਟਰੰਪ ਕਹਿੰਦਾ ਚਾਈਨਾ ਨੇ ਬਹੁਤ ਮਾੜੀ ਗੱਲ ਕੀਤੀ ਹੈ, ਤੈਂ ਚੰਗੀ ਕੀਤੀ ਹੈ, ਦੂਜੇ ਹੀ ਮਾੜੀਆਂ ਕਰਦੇ ਆ, ਤੂੰ ਸਾਰੀਆਂ ਚੰਗੀਆਂ ਕਰਦਾ। ਸਾਰੀ ਦੁਨੀਆ ਦਾ ਨਾਸ ਮਾਰਿਆ ਪਿਆ, ਉਥਲ ਪੁਥਲ ਕੀਤਾ ਪਿਆ, ਜਿਹਨੂੰ ਕਹਿੰਦੇ ਅਪਸਾਈਡ ਡਾਊਨ ਕੀਤੀ ਪਈ ਹੈ ਸਾਰੀ ਦੁਨੀਆ, ਔਰ ਤੇਰੇ ਇੱਕ ਬੰਦੇ ਕਰ। ਸਭ ਕੁਝ ਠੀਕ ਚੱਲ ਰਿਹਾ ਸੀ, ਹਰ ਚੀਜ਼ 'ਚ ਇੰਪਰੂਵਮੈਂਟ ਹੋ ਸਕਦੀ ਹੈ, ਪਰ ਇਉਂ ਥੋੜੀ ਹੈ ਵੀ ਕਟਾਬੱਡੀ ਸ਼ੁਰੂ ਕਰ ਦਿਓ। It's a war, it's a trade war. ਸਾਰੀ ਦੁਨੀਆ ਦੇ ਵਿੱਚ ਤਰਥੱਲੀ ਮਚਾਈ ਪਈ ਹੈ। 185 ਮੁਲਕ ਨੇ ਮੇਰੇ ਖਿਆਲ, 185 ਦੀ 85 ਦੇ ਨਾਲ ਇਹਨੇ ਟੈਰਿਫ ਹੈਗਾ। ਮੈਂ ਤੁਹਾਨੂੰ ਅੱਗੇ ਜਾ ਕੇ ਦੱਸਾਂਗਾ, ਕਈ ਐਸੇ ਮੁਲਕ ਨੇ ਜਿੱਥੇ ਕੋਈ ਰਹਿੰਦਾ ਵੀ ਹੈ ਨਹੀਂ, ਉਹਨਾਂ ਤੇ ਵੀ ਟੈਰਿਫ ਲਾਇਆ ਹੈ। ਐਸੀਆਂ ਥਾਵਾਂ ਵੀ ਹੈਗੀਆਂ ਨੇ। ਇਹਦੀ ਲਿਸਟ ਜਿਹੜੀ ਹੈਗੀ, ਉਹ ਲਿਸਟ ਵਿੱਚ ਥਾਵਾਂ ਦੇ ਨਾਂ ਵੀ ਹੈਗੇ ਨੇ।